ਸਮੇਂ ਅਨੰਦਪੁਰ ਸਾਹਿਬ ਦੀਆਂ ਦੀ ਧਰਤੀ ਦੇ ਉੱਪਰ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਰਹੇ ਸਨ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਰਹਿਣਾ ਕਰਦੇ ਸਨ। ਇਤਿਹਾਸ ਦੇ ਅੰਦਰ ਜ਼ਿਕਰ ਆਉਂਦਾ ਹੈ, ਇੱਕ ਕਵੀ ਘਰ ਦੇ ਅੰਦਰ ਬੜੀ ਗਰੀਬੀ ਹੈ, ਬੜੇ ਫਟੇ ਪੁਰਾਣੇ ਜਿਹੇ ਕੱਪੜੇ ਪਹਿਨੇ ਨੇ, ਅਨੰਦਪੁਰ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ ਆਏ ਹਨ। ਆ ਕਰਕੇ ਦਰਸ਼ਨ ਦੀਦਾਰਿਆਂ ਵਾਸਤੇ ਆਏ ਹਨ। ਨਾਲ ਮਨ ਦੇ ਅੰਦਰ ਇਹ ਰੀਝ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੇ ਕਿਧਰੇ ਮੈਨੂੰ ਮੇਰੀਆਂ ਕਵਿਤਾਵਾਂ ਸੁਣ ਕੇ ਮੈਨੂੰ ਕੋਈ ਇਨਾਮ ਦੇ ਦੇਣ ਥੋੜ੍ਹਾ ਬਹੁਤ, ਤਾਂ ਮੇਰਾ ਪ੍ਰਸ਼ਾਦੇ ਪਾਣੀ ਦਾ ਗੁਜ਼ਾਰਾ ਹੋ ਜਾਵੇ, ਸਾਡੇ ਘਰ ਦੇ ਅੰਦਰ ਪ੍ਰਸ਼ਾਦਾ ਪਾਣੀ ਚੰਗਾ ਹੋ ਜਾਵੇ, ਗੁਜ਼ਾਰਾ ਸਹੀ ਹੋ ਜਾਵੇ। ਜਦੋਂ ਗੁਰੂ ਘਰ ਦੇ ਅੰਦਰ ਆਏ ਹਨ, ਉੱਥੇ ਆਉਂਦਿਆਂ ਹੀ ਉਹਨਾਂ ਨੂੰ ਸਭ ਤੋਂ ਪਹਿਲਾਂ ਗੁਰੂ ਘਰ ਦੇ ਚੌਧਰੀ ਮਿਲੇ ਹਨ। ਚੌਧਰੀ ਸ਼ਬਦ ਇਸ ਵਾਸਤੇ ਕਿ ਜਿਹੜੇ ਚੌਧਰ ਘੋਟਦੇ ਰਹਿੰਦੇ ਆ ਨਾ ਕਿ ਗੁਰੂ ਘਰ ਸਾਡਾ ਹੀ ਹੈ, ਤੇ ਉਹ ਅਜਿਹੇ ਜਨ ਮਿਲੇ ਹਨ। ਸਤਿਗੁਰੂ ਸਾਹਿਬ ਜੀਆਂ ਦੇ ਦਰਸ਼ਨਾਂ ਦੀਦਾਰਿਆਂ ਦੇ ਵਾਸਤੇ ਆ ਕਰਕੇ ਪੁੱਛਿਆ ਹੈ, ਭਾਈ ਅਨੰਦਪੁਰ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ ਅਸੀਂ ਸੁਣਿਆ ਹੈ ਕਵੀਆਂ ਦੀ ਬੜੀ ਮਾਨਤਾ ਹੈ, ਗੁਰੂ ਸਾਹਿਬ ਬੜਾ ਮਾਣ ਸਤਿਕਾਰ ਕਰਦੇ ਨੇ, ਤੇ ਕਵੀ ਦਰਬਾਰ ਲੱਗਦਾ ਕਦੋਂ ਹੈ? ਦੱਸਣਾ ਕੀਤਾ ਹੈ ਕਿ ਭਾਈ ਸੰਧਿਆ ਦੇ ਸਮੇਂ ਸ਼ਾਮ ਨੂੰ ਕਵੀ ਦਰਬਾਰ ਲੱਗਦਾ ਹੈ। ਤੇ ਨਾਲ ਹੀ ਸਵਾਲ ਖੜ੍ਹਾ ਕਰ ਦਿੱਤਾ ਕਿ ਤੁਸੀਂ ਪੁੱਛ ਕੇ ਕੀ ਕਰਨਾ? ਉਹਨਾਂ ਨੇ ਕਿਹਾ, ਭਾਈ ਅਸੀਂ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਆਏ ਹਾਂ, ਆ ਕਰਕੇ ਕਵਿਤਾਵਾਂ ਸੁਣਾਵਾਂਗੇ, ਮੈਂ ਕਵੀ ਹਾਂ। ਬਣੇ ਹੋਏ ਚੌਧਰੀ ਨੇ ਦੇਖ ਕੇ, ਕੱਪੜਿਆਂ ਨੂੰ ਦੇਖ ਕਰਕੇ ਅੰਦਾਜ਼ਾ ਲਾਉਣਾ ਕੀਤਾ ਹੈ ਕਿ ਭਾਈ ਤੂੰ ਕਿੱਧਰੋਂ ਕਵੀ ਹੈ? ਨਾ ਤੇਰੇ ਗਲ ਦੇ ਅੰਦਰ ਕੱਪੜੇ ਚੱਜ ਦੇ ਹੈ, ਨਾ ਤੇਰੇ ਕੋਲ ਤਾਂ ਮੁਸ਼ਕ ਆ ਰਿਹਾ ਹੈ, ਨਾ ਤੇਰੀ ਵੇਸ਼ ਭੂਸ਼ਾ ਅਜਿਹੀ ਹੈ ਕਿ ਤੂੰ ਕਵੀ ਲੱਗੇ, ਨਾ ਤੇਰੇ ਕੋਲ ਮਾਇਆ ਹੈ। ਕਵੀ ਤਾਂ ਬੜੇ ਧਨਵਾਨ ਹੋਇਆ ਕਰਦੇ ਹੈ। ਬੇਨਤੀ ਕੀਤੀ ਹੈ, ਕਹਿੰਦੇ ਨਹੀਂ, ਮੈਂ ਵੀ ਕਵਿਤਾਵਾਂ ਲਿਖ ਲੈਨਾ। ਪਤਾ ਲੱਗ ਗਿਆ ਹੈ ਕਿ ਸ਼ਾਮਾਂ ਨੂੰ ਦੀਵਾਨ ਸੰਧਿਆ ਦੇ ਸਮੇਂ ਲੱਗਣਾ ਹੈ। ਸਤਿਗੁਰੂ ਸਾਹਿਬ ਜੀ ਦੀਵਾਨ ਦੇ ਅੰਦਰ ਬੈਠੇ ਹਨ, ਆ ਕਰਕੇ ਦੋਏ ਕਰ ਜੋੜ ਕਰਕੇ ਨਮਸਕਾਰ ਕਰਨਾ ਕੀਤੀ ਹੈ। ਸਤਿਗੁਰੂ ਸਾਹਿਬ ਜੀ ਤਾਂ ਸਾਰੀ ਬਿਧ ਪਹਿਲਾਂ ਹੀ ਜਾਣਦੇ ਹਨ। ਸਤਿਗੁਰੂ ਸਾਹਿਬ ਜੀਆਂ ਨੂੰ ਬੇਨਤੀ ਕੀਤੀ, ਸਤਿਗੁਰੂ ਸਾਹਿਬ ਜੀਓ, ਮੈਂ ਹੰਸ ਰਾਮ ਹਾਂ, ਮੈਂ ਆਪ ਜੀਆਂ ਦੇ ਦਰਸ਼ਨਾਂ ਵਾਸਤੇ ਆਇਆ ਹਾਂ, ਮੈਂ ਕਵਿਤਾਵਾਂ ਲਿਖਦਾ ਹਾਂ, ਮੈਂ ਕਵੀ ਹਾਂ।
ਸਤਿਗੁਰੂ ਸਾਹਿਬ ਜੀਆਂ ਨੇ ਫਰਮਾਇਆ, ਕਹਿੰਦੇ ਭਾਈ ਫਿਰ ਸੁਣਾਓ ਕੁਝ ਨਾ ਕੁਝ, ਕਵੀ ਹੋ, ਕੁਝ ਨਾ ਕੁਝ ਕੋਈ ਕਵਿਤਾ ਸੁਣਾਉਣਾ ਕਰੋ। ਬੰਦ ਸੁਣਾਉਣਾ ਕੀਤਾ ਹੈ ਸਤਿਗੁਰੂ ਸਾਹਿਬ ਜੀਆਂ ਨੂੰ। ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਹੋਰ ਸੁਣਾਓ। ਹੋਰ ਦੋ ਛੰਦ ਸੁਣਾਉਣਾ ਕੀਤੇ ਹਨ। ਜਦੋਂ ਬਸ ਕੀਤੀ ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਹੋਰ ਸੁਣਾਓ। ਹੋਰ ਸੁਣਾਉਣਾ ਕੀਤੇ ਹਨ। ਜਦੋਂ ਫਿਰ ਹੋਰ ਸੁਣਾਏ ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਹੋਰ ਸੁਣਾਓ। ਸੁਣ ਕਰਕੇ ਸਤਿਗੁਰੂ ਸਾਹਿਬ ਜੀਆਂ ਨੇ ਆਪਣੇ ਖਜ਼ਾਨਚੀ ਸਿੰਘ ਨੂੰ ਪੁੱਛਿਆ ਹੈ, ਕਹਿੰਦੇ ਭਾਈ ਆਪਣੇ ਖਜ਼ਾਨੇ ਦੇ ਅੰਦਰ ਕਿੰਨੀ ਕੁ ਮਾਇਆ ਹੈ, ਕਿੰਨੀ ਕੁ ਮਾਇਆ ਆਪਣੇ ਖਜ਼ਾਨੇ ਦੇ ਅੰਦਰ ਹੈਗੀ ਹੈ? ਖਜ਼ਾਨਚੀ ਸਿੰਘ ਨੇ ਉਸੇ ਵੇਲੇ ਵਹੀ ਕੱਢ ਕੇ ਦੱਸਿਆ ਹੈ, ਕਹਿੰਦੇ ਸਤਿਗੁਰੂ ਸਾਹਿਬ ਜੀਓ 18,000 ਮੋਹਰਾਂ ਆਪਣੇ ਖਜ਼ਾਨੇ ਦੇ ਅੰਦਰ ਹੈ। ਮੋਹਰਾਂ ਜਿੱਦਾਂ ਅੱਜ ਕੱਲ੍ਹ ਸਿੱਕੇ ਚੱਲਦੇ, ਪੈਨੀ ਚੱਲਦੀ ਹੈ, ਸਟੀਲ ਦੇ ਹੈ, ਮੋਹਰਾਂ ਸੋਨੇ ਦੀਆਂ ਹੋਇਆ ਕਰਦੀਆਂ ਸੀ ਤੇ ਅੱਜ ਦੇ ਸਮੇਂ ਵੀ ਸੋਨੇ ਦਾ ਮੁੱਲ ਦੇਖਿਆ ਜਾਵੇ ਬੜਾ ਜ਼ਿਆਦਾ ਹੈ। ਤੇ ਉਹ ਸੋਨੇ ਦੀ ਕੋਈ 1-2 ਗ੍ਰਾਮ ਦੀ ਮੋਹਰ ਤਾਂ ਹੁੰਦੀ ਹੋਵੇਗੀ, ਜਾਂ ਕੋਈ ਹੋ ਸਕਦਾ 3-4 ਗ੍ਰਾਮ ਦੀ ਵੀ ਹੁੰਦੀ ਹੋਵੇ। ਤਾਂ ਸਤਿਗੁਰੂ ਸਾਹਿਬ ਜੀਆਂ ਨੇ ਪੁੱਛਿਆ ਭਾਈ ਕਿੰਨੀਆਂ ਨੇ? ਕਹਿੰਦੇ 18,000 ਹੈ ਜੀ। ਕਹਿੰਦੇ ਸਾਰੀਆਂ ਹੀ ਲੈ ਆਓ, ਜਾਓ ਸਾਰੀਆਂ ਹੀ ਲੈ ਕਰਕੇ ਆਓ। ਸਾਰੀਆਂ ਮੋਹਰਾਂ ਲਿਆਂਦੀਆਂ ਗਈਆਂ ਨੇ। ਸਤਿਗੁਰੂ ਸਾਹਿਬ ਜੀਆਂ ਨੇ ਕਵੀ ਹੰਸ ਰਾਮ ਜੀਆਂ ਨੂੰ ਕਿਹਾ, ਕਹਿੰਦੇ ਲਓ ਜੀ ਇਹ ਆਪ ਜੀਆਂ ਦੇ ਨੇ। ਤੇ ਕਵੀ ਹੰਸ ਰਾਮ ਜੀਆਂ ਦੀ ਨਿਮਰਤਾ ਅਤੇ ਸੰਤੋਖ ਦੇਖੋ ਕਿੱਡਾ ਹੈ। ਸਤਿਗੁਰੂ ਸਾਹਿਬ ਜੀਆਂ ਦੇ ਅੱਗੇ ਹੱਥ ਜੋੜ ਕੇ ਕਹਿੰਦੇ ਸਤਿਗੁਰੂ ਸਾਹਿਬ ਜੀਓ ਮੈਂ ਆਪ ਜੀਆਂ ਦੇ ਦਰ ਤੇ ਆਇਆ, ਮੇਰੇ ਮਨ ਦੀ ਆਸਾ ਇਹ ਹੈ ਆਪ ਜੀ ਮੈਨੂੰ ਨਾ ਕੋਈ 2-4 ਮੋਹਰਾਂ 5-7 ਦੇ ਦਿਓ ਜਿਹਦੇ ਨਾਲ ਮੇਰਾ ਗੁਜ਼ਾਰਾ ਸਹੀ ਹੋ ਜਾਵੇ, ਇੰਨੀਆਂ ਮੋਹਰਾਂ ਤਾਂ ਮੈਂ ਕੀ ਕਰਨੀਆਂ। ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਤੂੰ ਗੁਰੂ ਨਾਨਕ ਦੇ ਘਰ ਦੇ ਅੰਦਰ ਆਇਆ ਏ ਤੇ ਤੂੰ ਕਵੀ ਐ, ਕਵੀ ਏਦਾਂ ਨਹੀਂ ਸੋਭਦੇ, ਕਵੀ ਰਾਜੇ ਹੋਇਆ ਕਰਦੇ ਐ। ਸਤਿਗੁਰੂ ਸਾਹਿਬ ਜੀਆਂ ਨੇ ਬਚਨ ਕੀਤੇ ਹਨ, ਇਨ ਗਰੀਬ ਸਿੱਖਣ ਕਹੋ ਦੇਉ ਪਾਤਸ਼ਾਹੀ, ਕਿ ਇਹਨਾਂ ਗਰੀਬ ਸਿੱਖਾਂ ਨੂੰ ਹੀ ਤਾਂ ਪਾਤਸ਼ਾਹੀ ਦੇਣੀ ਹੈ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਇਹ ਪਾਤਸ਼ਾਹੀ ਹੈ, ਕਵੀ ਰਾਜ ਏਦਾਂ ਨਹੀਂ ਸੋਹੰਦੇ, ਰਾਜੇ ਹੋਇਆ ਕਰਦੇ ਆ, ਤੁਸੀਂ ਏਦਾਂ ਨਹੀਂ ਸੋਭਦੇ। ਕਹਿੰਦੇ ਜਦੋਂ ਤੁਸੀਂ ਦਰਬਾਰ ਦੇ ਅੰਦਰ ਆਏ ਸੀ ਸਾਡੇ ਦੇ ਅੰਦਰ, ਤੈਨੂੰ ਕਿਸੇ ਨੇ ਇਹ ਗੱਲ ਕਹਿਣੀ ਕੀਤੀ ਸੀ ਆਪ ਜੀਆਂ ਨੂੰ ਕਵੀ ਇੱਦਾਂ ਪਾਟੇ ਪੁਰਾਣੇ ਕੱਪੜਿਆਂ 'ਚ ਨਹੀਂ ਹੋਇਆ ਕਰਦੇ, ਗਰੀਬਾਂ ਵਾਲੀ ਵੇਸ਼ ਭੂਸ਼ਾ ਨਹੀਂ ਹੋਇਆ ਕਰਦੀ ਗਰੀਬਾਂ ਵਾਲੀ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਜੇ ਕਵੀ ਰਾਜੇ ਹੋਇਆ ਕਰਦੇ ਆ ਨਾ ਹੰਸ ਰਾਮ ਜੀ, ਅੱਜ ਅਸੀਂ ਆਪ ਜੀਆਂ ਨੂੰ ਰਾਜੇ ਬਣਾ ਕੇ ਤੋਰਾਂਗੇ ਇੱਥੋਂ।
ਤਾਂ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਨਾ ਕੀਤੀ ਹੈ, 18,000 ਮੋਹਰਾਂ ਉਹਨਾਂ ਨੂੰ ਇਨਾਮ ਦੇ ਤੌਰ 'ਤੇ ਦੇਣਾ ਕੀਤੀਆਂ ਹਨ। ਤੇ ਸਤਿਗੁਰੂ ਸਾਹਿਬ ਜੀਆਂ ਨੇ ਦੇ ਪਾਸ ਜਦੋਂ 2-4 ਦਿਨ ਰਹਿਣ ਤੋਂ ਬਾਅਦ ਕਵੀ ਹੰਸ ਰਾਮ ਜੀ ਵਾਪਸ ਜਾਣ ਲੱਗੇ ਹਨ, ਸਤਿਗੁਰੂ ਸਾਹਿਬ ਜੀਆਂ ਨੇ 11 ਸਿੱਖਾਂ ਦੀ ਡਿਊਟੀ ਲਾਉਣਾ ਕੀਤੀ ਹੈ ਕਿ ਭਾਈ ਕਵੀ ਜੀਆਂ ਨੂੰ ਇਹਨਾਂ ਦੇ ਪਿੰਡ ਛੱਡ ਕੇ ਆਉਣਾ ਹੈ। ਤੇ ਨਾਲ ਹੀ ਸੰਗਤ ਦੇ ਅੰਦਰ ਬੈਠ ਕਰਕੇ ਹੁਕਮ ਕੀਤਾ ਹੈ ਕਿ ਭਾਈ ਜਿਹੜੇ ਹਾਥੀ, ਜਿਹੜਾ ਕੁੰਚਰ, ਸਤਿਗੁਰੂ ਸਾਹਿਬ ਕੁੰਚਰ ਕਹਿੰਦੇ ਆ ਹਾਥੀ ਨੂੰ, ਕਿ ਜਿਹੜਾ ਕੁੰਚਰ ਗਵਾਲੀਅਰ ਦੀ ਸੰਗਤ ਲੈ ਕਰਕੇ ਆਈ ਹੈ ਨਾ, ਉਹ ਪੇਸ਼ ਕੀਤਾ ਜਾਵੇ ਤੇ ਉਹ ਭਾਈ ਹੰਸ ਰਾਮ ਜੀਆਂ ਨੂੰ ਦਿੱਤਾ ਜਾਵੇ। ਜਿਹੜੇ ਰਾਜਨ ਹੋਇਆ ਕਰਦੇ ਆ, ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਉਹ ਪੈਦਲ ਨਹੀਂ ਚੱਲਿਆ ਕਰਦੇ, ਉਹਨਾਂ ਦਾ ਪਾਲਕੀ ਦੇ ਅੰਦਰ ਸੁਭਾਏਮਾਨ ਹੋਣਾ ਬਣਦਾ ਹੈ ਤੇ ਹਾਥੀ ਦੇ ਉੱਪਰ ਸੋਹਣੀ ਪਾਲਕੀ ਰੱਖੀ ਜਾਵੇ, ਉਸ ਦੇ ਅੰਦਰ ਭਾਈ ਹੰਸ ਰਾਮ ਜੀਆਂ ਨੂੰ ਬਿਠਾਇਆ ਜਾਵੇ। ਨਾਲ 11 ਗੁਰਸਿੱਖਾਂ ਦੀ ਡਿਊਟੀ ਲਾਈ ਹੈ ਕਿ ਭਾਈ ਆਪ ਜੀਆਂ ਨੇ ਕਵੀ ਜੀਆਂ ਦੇ ਨਾਲ ਜਾਣਾ, ਉੱਥੇ ਇਹਨਾਂ ਦੇ ਪਿੰਡ ਕਟੌਚ ਦੇ ਅੰਦਰ, ਕਟੌਚ ਪਿੰਡ ਹੈ ਭਾਈ ਹੰਸ ਰਾਮ ਜੀਆਂ ਦਾ, ਕਿ ਉੱਥੇ ਜਾ ਕਰਕੇ ਉਹਨਾਂ ਦਾ ਸੋਹਣਾ ਜਿਹਾ ਘਰ ਮਹਿਲ ਉਸਾਰਨਾ ਹੈ ਤੇ ਉਸ ਦੇ ਅੰਦਰ ਸਾਰੇ ਹੀ ਸੁੱਖ ਹੋਵਣ। ਤੇ ਭਾਈ ਕਵੀ ਹੰਸ ਰਾਮ ਜੀਆਂ ਦਾ ਘਰ ਉਸਾਰਿਆ ਗਿਆ। ਗਰੀਬ ਸਿੱਖਾਂ ਨੂੰ ਸਤਿਗੁਰੂ ਸਾਹਿਬ ਜੀਆਂ ਨੇ ਪਾਤਸ਼ਾਹੀ ਦੇਣਾ ਕੀਤੀ ਹੈ ਭਾਈ ਹੰਸ ਰਾਮ ਜੀਆਂ ਨੂੰ। ਬਚਨ ਆਉਂਦੇ ਹਨ, ਜੋ ਸਰਨ ਆਵੈ ਤਿਸ ਕੰਠ ਲਾਵੈ, ਕਿ ਜਿਹੜਾ ਵੀ ਸਤਿਗੁਰੂ ਸਾਹਿਬ ਜੀਆਂ ਦੀ ਸ਼ਰਨ ਦੇ ਅੰਦਰ ਆ ਗਿਆ। ਇਹ ਆਪਾਂ ਸਾਖੀ ਤਾਂ ਸਰਵਣ ਕਰਨਾ ਕੀਤੀ ਹੈ, ਕਿਧਰੇ ਆਪਣੇ ਮਨ ਦੇ ਅੰਦਰ ਵੀ ਗੁਰੂ ਘਰ ਆ ਕੇ ਹੰਕਾਰ ਹੋ ਜਾਵੇ ਨਾ, ਤੇ ਉਹ ਹੰਕਾਰ ਤਿਆਗਣਾ ਹੈ। ਸਤਿਗੁਰੂ ਸਾਹਿਬ ਜੀਆਂ ਨੇ ਹੰਕਾਰ ਦੇਖਿਆ ਹੈ ਚੌਧਰੀ ਦਾ, ਤੇ ਸਤਿਗੁਰੂ ਸਾਹਿਬ ਜੀਆਂ ਨੇ ਚੌਧਰੀ ਜੀਆਂ ਨੇ ਜਿਹਦੇ ਨਾਲ ਮਾੜਾ ਜਿਹਾ ਦੁਰਵਿਵਹਾਰ ਕਰਨਾ ਕੀਤਾ, ਸਤਿਗੁਰੂ ਸਾਹਿਬ ਜੀਆਂ ਨੇ ਉਹਨਾਂ ਨੂੰ ਰਾਜੇ ਬਣਾ ਦਿੱਤਾ। ਤੇ ਜਿਹੜਾ ਚੌਧਰੀ ਬਣ ਕੇ ਬੈਠਾ ਸੀ ਉਹ ਤਾਂ ਉਸੇ ਤਰ੍ਹਾਂ ਹੀ ਰਹਿ ਗਿਆ ਨਾ, ਉਹਦੇ ਉੱਪਰ ਕਿਰਪਾ ਨਹੀਂ ਹੋਈ। ਤੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਨ, ਜਿੱਥੇ ਆਪਾਂ ਗੁਰੂ ਬਾਬੇ ਜੀਆਂ ਦਾ ਇਤਿਹਾਸ ਸਰਵਣ ਕਰਨਾ ਹੈ, ਉਹਨੂੰ ਜੀਵਨ ਦੇ ਅੰਦਰ ਵੀ ਢਾਲਣਾ। ਨਿਮਰਤਾ ਤੇ ਸੰਤੋਖ ਭਾਈ ਹੰਸ ਰਾਮ ਜੀ ਵਾਲਾ ਚਾਹੀਦਾ ਹੈ। ਸਤਿਗੁਰੂ ਸਾਹਿਬ ਜੀ 18,000 ਮੋਹਰ ਦੇ ਰਹੇ ਆ ਤੇ ਕਹਿੰਦੇ ਨਹੀਂ ਭਾਈ ਸਤਿਗੁਰੂ ਸਾਹਿਬ ਜੀ, ਸਾਨੂੰ ਤਾਂ 5-7 ਹੀ ਬਹੁਤ ਆ। ਇਹ ਸੰਤੋਖ ਵੀ ਚਾਹੀਦਾ ਹੈ। ਜੇ ਸਤਿਗੁਰੂ ਸਾਹਿਬ ਜੀ ਦਿੰਦੇ ਹਨ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ।
ਤੇ ਜੇ ਸਤਿਗੁਰੂ ਸਾਹਿਬ ਜੀਆਂ ਤੋਂ ਜੋ ਮੰਗਿਆ ਜਾਵੇ ਉਹੀ ਦੇ ਦਿੰਦੇ ਨੇ। ਤੇ ਅਵਲੇਰੇ ਬਚਨ ਆਉਂਦੇ ਹਨ ਕਿ ਭਾਈ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਤੇ ਇਹ ਜਿਹੜੇ ਬਚਨ ਭਾਈ ਹੰਸ ਰਾਮ ਜੀਆਂ ਨੇ ਵੀ ਪੂਰਾ ਕਰਕੇ ਦਿਖਾਉਣਾ ਕੀਤੇ। ਜਦੋਂ ਸਤਿਗੁਰੂ ਸਾਹਿਬ ਜੀਆਂ ਨੇ ਘਰ ਵਿਖੇ ਭੇਜਣਾ ਕੀਤਾ ਨਾ 11 ਗੁਰਸਿੱਖਾਂ ਦੇ ਨਾਲ, ਤੇ ਸਤਿਗੁਰੂ ਸਾਹਿਬ ਜੀਆਂ ਦੇ ਅੱਗੇ ਪੱਲਾ ਜੋੜ ਕੇ ਬੇਨਤੀ ਕਰਦੇ ਆ, ਕਹਿੰਦੇ ਸਤਿਗੁਰੂ ਸਾਹਿਬ ਜੀਓ, ਆਪ ਜੀਆਂ ਨੇ ਬਾਕੀ ਸਭ ਕੁਝ ਤਾਂ ਬਿਨ ਮੰਗਿਆਂ ਹੀ ਦੇ ਦਿੱਤਾ, ਪਰ ਇੱਕ ਚੀਜ਼ ਹੈ ਮੈਂ ਉਹ ਆਪ ਜੀਆਂ ਤੋਂ ਮੰਗ ਕੇ ਜ਼ਰੂਰ ਲੈਣੀ ਹੈ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਮੰਗ ਲਓ, ਕੀ ਮੰਗਣਾ ਹੈ, ਜਾਣਦੇ ਹੈ ਪਰ ਫਿਰ ਵੀ ਪੁੱਛਣਾ ਕੀਤਾ, ਭਾਈ ਤੂੰ ਮੰਗ ਕੀ ਮੰਗਦਾ। ਤੇ ਭਾਈ ਹੰਸ ਰਾਮ ਜੀਆਂ ਨੇ ਦੋਵੇਂ ਹੱਥ ਜੋੜ ਕਰਕੇ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਫਰਿਆਦ ਕਰਨਾ ਕੀਤੀ ਹੈ। ਕਹਿੰਦੇ ਸਤਿਗੁਰੂ ਸਾਹਿਬ ਜੀਓ, ਬਾਕੀ ਤਾਂ ਆਪ ਜੀਆਂ ਨੇ ਬਿਨ ਮੰਗਿਆਂ ਦੇ ਦਿੱਤਾ, ਤੇ ਹੁਣ ਇੱਕ ਕਿਰਪਾ ਹੋਰ ਕਰ ਦਿਓ, ਆਪ ਜੀਆਂ ਦੇ ਚਰਨਾਂ ਦੇ ਅੰਦਰ ਮੈਨੂੰ ਨਿਵਾਸ ਵੀ ਬਖਸ਼ ਦਿਓ, ਦਰਗਾਹ ਦੇ ਅੰਦਰ ਢੋਈ ਵੀ ਬਖਸ਼ਿਸ਼ ਕਰਨਾ ਕਰ ਦਿਓ। ਤੇ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਨਾ ਕੀਤੀ। ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਦੁਨਿਆਵੀ ਤੌਰ ਤੇ ਰਾਜਾ ਬਣਾਉਣਾ ਕੀਤਾ, ਉੱਥੇ ਸੱਚਖੰਡ ਦੇ ਅੰਦਰ ਵੀ ਸਤਿਗੁਰੂ ਸਾਹਿਬ ਜੀਆਂ ਨੇ ਜਗ੍ਹਾ ਬਖਸ਼ਿਸ਼ ਕਰਨਾ ਕੀਤੀ। ਆਪਾਂ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਹਰ ਰੋਜ਼ ਆਉਂਦੇ ਹਾਂ, ਕੋਸ਼ਿਸ਼ ਕਰੀਏ ਜਦੋਂ ਗੁਰਬਾਣੀਆਂ ਦੇ ਜਾਪ ਕਰਿਆ ਕਰੀਏ, ਵਾਹਿਗੁਰੂ ਦਾ ਸਿਮਰਨ ਕਰਿਆ ਕਰੀਏ, ਸਤਿਗੁਰੂ ਸਾਹਿਬ ਜੀ ਕਿਰਪਾ ਕਰਨ, ਜਿੱਥੇ ਆਪਣੇ ਅੰਦਰ ਜਿਹੜੀ ਦਵੈਤ ਦੀ ਭਾਵਨਾ ਉਹ ਵੀ ਖਤਮ ਹੋ ਜਾਵੇ। ਗੁਰੂ ਸਾਹਿਬ ਕਿਰਪਾ ਕਰਨ। ਕਿਰਪਾ ਸਤਿਗੁਰੂ ਸਾਹਿਬ ਜੀਆਂ ਨੇ ਕਰਨੀ ਹੈ, ਪਰ ਕੋਸ਼ਿਸ਼ ਆਪਾਂ ਵੀ ਕਰਨੀ ਹੈ ਕਿ ਕਿਧਰੇ ਕਿਸੇ ਨੂੰ ਗੁਰਦੁਆਰਾ ਸਾਹਿਬ ਆਏ ਹਾਂ ਕੋਈ ਮਾੜਾ ਬਚਨ ਨਾ ਕੀਤਾ ਜਾਵੇ, ਕਿਸੇ ਦੇ ਨਾਲ ਉੱਨੀ ਇੱਕੀ ਨਾ ਬੋਲੀ ਜਾਵੇ, ਜਿੰਨਾ ਹੋ ਸਕੇ ਸਤਿਗੁਰੂ ਸਾਹਿਬ ਜੀਆਂ ਦੀ ਭੈ ਭਾਵਨਾ ਦੇ ਅੰਦਰ ਰਹਿ ਕੇ ਚੱਲਿਆ ਜਾਵੇ। ਗੁਰੂ ਸਾਹਿਬ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਦਾਸ ਦੀ ਮਨ ਦੀ ਇੱਛਾ ਆਪ ਜੀਆਂ ਦੇ ਨਾਲ ਇੱਕ ਬਚਨ ਹੋਰ ਕਰਨ ਦੀ ਹੈ। ਜਿਸ ਸਮੇਂ ਭਾਈ ਸਤਵੰਤ ਸਿੰਘ ਜੀ ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਗੁਰਸਿੱਖਾਂ ਦੀ ਪੱਗ ਸਿਰ ਦੇ ਉੱਪਰ ਰੱਖਣਾ ਕੀਤੀ ਹੈ ਨਾ, ਉਹਨਾਂ ਦੀ ਧਰਮ ਪਤਨੀ ਸਨ ਬੀਬੀ ਸੁਰਿੰਦਰ ਕੌਰ, ਜਿਨ੍ਹਾਂ ਦਾ ਉਸ ਸਮੇਂ ਜਿਸ ਸਮੇਂ ਭਾਈ ਸਾਹਿਬ ਜੀਆਂ ਨੇ ਇੰਦਰਾ ਗਾਂਧੀ ਨੂੰ ਗੱਡੀ ਚਾੜ੍ਹਿਆ ਏ, ਉਸ ਸਮੇਂ ਉਹਨਾਂ ਦੇ ਨਾਲ ਸਿਰਫ ਮੰਗਣੀ ਹੋਈ ਸੀ, ਵਿਆਹ ਨਹੀਂ ਹੋਇਆ ਸੀ ਅਜੇ। ਭਾਈ ਸਾਹਿਬ ਜੀਆਂ ਨੂੰ ਜੇਲ੍ਹ ਹੋ ਗਈ। ਦੋਹਾਂ ਹੀ ਪਰਿਵਾਰਾਂ ਨੇ ਪਿੱਛੋਂ ਸਲਾਹ ਕੀਤੀ ਹੈ ਕਿ ਭਾਈ ਸਤਵੰਤ ਸਿੰਘ ਨੂੰ ਫਾਂਸੀ ਦਾ ਐਲਾਨ ਹੋ ਗਿਆ, ਅੱਜ ਨਹੀਂ ਕੱਲ੍ਹ ਉਹਨਾਂ ਨੂੰ ਫਾਂਸੀ ਦੇ ਦਿੱਤੀ ਜਾਣੀ ਹੈ। ਤੇ ਆਪਾਂ ਬੀਬੀ ਸੁਰਿੰਦਰ ਕੌਰ ਨੂੰ ਸਮਝਾਉਣਾ ਕਰੀਏ ਕਿ ਭਾਈ ਤੁਸੀਂ ਹੁਣ ਜਿਹੜਾ ਇਹ ਉਹ ਵਿਆਹ ਤੁਸੀਂ ਕਿਤੇ ਹੋਰ ਜਗ੍ਹਾ 'ਤੇ ਕਰਵਾ ਲਓ, ਆਪ ਜੀਆਂ ਦੀ ਉਮਰ ਲੰਬੇਰੀ ਹੈ। ਦੋਹਾਂ ਹੀ ਪਰਿਵਾਰਾਂ ਨੇ ਸਮਝਾਇਆ ਹੈ, ਬੀਬੀ ਜੀਆਂ ਨੇ ਪੁਰਜ਼ੋਰ ਤਰੀਕੇ ਦੇ ਨਾਲ ਬਿਲਕੁਲ ਮਨ੍ਹਾ ਕਰ ਦਿੱਤਾ ਕਿ ਆਪ ਜੀਆਂ ਨੇ ਮੇਰੀ ਜਿਹੜੀ ਮੰਗਣੀ ਹੈ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਤਾਬਿਆ ਦੇ ਅੰਦਰ, ਹਜ਼ੂਰੀ ਦੇ ਅੰਦਰ ਬੈਠ ਕਰਕੇ ਕਰਨਾ ਕੀਤੀ ਹੈ, ਗੁਰੂ ਸਾਹਿਬ ਜੀਆਂ ਦੇ ਸਾਹਮਣੇ ਵਾਅਦਾ ਕਰਨਾ ਕੀਤਾ। ਮੈਂ ਹੁਣ ਇਹਨਾਂ ਨੂੰ ਛੱਡ ਕੇ ਕਿਤੇ ਵੀ ਹੋਰ ਵਿਆਹ ਨਹੀਂ ਕਰਵਾਵਾਂਗੀ। ਫਿਰ ਆਪ ਜੀਆਂ ਦੇ ਦੋਹੀਂ ਪਰਿਵਾਰ ਭਾਈ ਸਤਵੰਤ ਸਿੰਘ ਜੀਆਂ ਦੇ ਪਾਸ ਪਹੁੰਚੇ ਨੇ ਤੇ ਜਾ ਕਰਕੇ ਕਹਿਣਾ ਕੀਤਾ, ਜੇ ਕਿਧਰੇ ਤੁਸੀਂ ਸਮਝਾਓ, ਤੁਸੀਂ ਆਖਦੇ ਹੋ ਨਾ ਕਿ ਆਪ ਜੀ ਕਿਧਰੇ ਹੋਰ ਵਿਆਹ ਕਰਵਾ ਲਓ ਤੇ ਵਿਆਹ ਕਰਵਾ ਲੈਣਗੇ, ਖੌਰੇ ਮੰਨ ਜਾਣ। ਭਾਈ ਸਤਵੰਤ ਸਿੰਘ ਜੀਆਂ ਨੂੰ ਮਿਲਣ ਦੇ ਵਾਸਤੇ ਬੀਬੀ ਸੁਰਿੰਦਰ ਕੌਰ ਨੂੰ ਨਾਲ ਲੈ ਕਰਕੇ ਪਰਿਵਾਰ ਗਏ ਹਨ। ਭਾਈ ਸਤਵੰਤ ਸਿੰਘ ਜੀਆਂ ਨੇ ਸਮਝਾਉਣਾ ਕੀਤਾ, ਕਹਿੰਦੇ ਭਾਈ ਤੁਸੀਂ ਕਿਧਰੇ ਹੋਰ ਵਿਆਹ ਕਰਾ ਲਓ, ਮੈਂ ਆਪ ਜੀਆਂ ਨੂੰ ਇਹ ਜਿਹੜੇ ਬੰਧਨ ਤੋਂ ਮੁਕਤ ਕਰਦਾ ਹਾਂ। ਮੈਂ ਕਹਿੰਦਾ ਹਾਂ ਕਿ ਆਪ ਜੀਆਂ ਦੀ ਉਮਰ ਲੰਬੇਰੀ ਹੈ, ਮੇਰੀ ਉਮਰ ਗੁਰੂ ਚਰਨਾਂ ਦੇ ਪਾਸ ਹੈ, ਮੈਂ ਅੱਜ ਨਹੀਂ ਭਲਕ ਮੈਨੂੰ ਫਾਂਸੀ ਲਾ ਦਿੱਤੀ ਜਾਣੀ ਹੈ, ਆਪ ਜੀ ਕਿਧਰੇ ਹੋਰ ਵਿਆਹ ਕਰਵਾ ਲਓ, ਆਨੰਦ ਕਾਰਜ ਕਿਤੇ ਹੋਰ ਕਰਵਾ ਲੈਣ। ਬੀਬੀ ਜੀਆਂ ਨੇ ਉਹਨਾਂ ਨੂੰ ਵੀ ਬਿਲਕੁਲ ਮਨਾ ਕਰ ਦਿੱਤਾ ਕਿ ਨਹੀਂ, ਮੈਂ ਆਪ ਜੀਆਂ ਨੂੰ ਉਸ ਦਿਨ ਤੋਂ ਆਪਣੇ ਪਤੀ ਪਰਮੇਸ਼ਰ ਮੰਨਿਆ ਹੈ ਜਿਸ ਦਿਨ ਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਦੇ ਅੰਦਰ ਮੇਰੀ ਆਪ ਜੀਆਂ ਦੇ ਨਾਲ ਮੰਗਣੀ ਹੋਈ ਹੈ। ਮੈਂ ਆਪ ਜੀਆਂ ਦੇ ਨਾਲ ਇਹ ਵੀ ਵਾਅਦਾ ਕਰਦੀ ਹਾਂ, ਮੈਂ ਆਪਣੇ ਪਿਤਾ ਦੀ ਪੱਗ ਤੇ ਆਪ ਜੀਆਂ ਦੀ ਪੱਗ ਨੂੰ ਸਾਰੀ ਉਮਰ ਦਾਗ ਨਹੀਂ ਲੱਗਣ ਦੇਵਾਂਗੀ। ਇਹ ਬਚਨ ਬੀਬੀ ਸੁਰਿੰਦਰ ਕੌਰ ਜੀਆਂ ਦੇ ਭਾਈ ਸਤਵੰਤ ਸਿੰਘ ਨਾਲ ਸਨ। ਪਰਿਵਾਰ ਨੇ ਜਦੋਂ ਇੱਥੇ ਵੀ ਗੱਲ ਬਣਦੀ ਨਾ ਦੇਖੀ ਤੇ ਇਹ ਮਸਲਾ ਪੰਜਾਂ ਪਿਆਰਿਆਂ ਦੇ ਕੋਲ ਲੈ ਕਰਕੇ ਗਏ ਹਨ। ਸਾਰਿਆਂ ਨੇ, ਪੰਜਾਂ ਪਿਆਰਿਆਂ ਨੇ ਸਮਝਾਉਣਾ ਕੀਤਾ, ਬੀਬੀ ਜੀਆਂ ਨੇ ਕਿ ਬਿਲਕੁਲ ਜਿਉਂ ਤਿਉਂ ਨਿਡਰ ਹੋ ਕੇ ਸ਼ਬਦ ਕਹੇ ਨੇ, ਅਸੀਂ ਨਹੀਂ, ਸਾਡੇ ਪਤੀ ਪਰਮੇਸ਼ਰ ਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਦੇ ਅੰਦਰ ਜਿਨ੍ਹਾਂ ਦੇ ਨਾਲ ਸਾਡਾ ਰੋਕਾ ਹੋਇਆ, ਮੰਗਣੀ ਹੋਈ ਹੈ, ਸਾਡੇ ਪਤੀ ਪਰਮੇਸ਼ਰ ਉਹੀ ਨੇ, ਅਸੀਂ ਹੋਰ ਕਿਤੇ ਵਿਆਹ ਨਹੀਂ ਕਰਵਾਉਣਾ। ਪੰਜਾਂ ਪਿਆਰਿਆਂ ਨੇ ਸਿਦਕ ਅਤੇ ਦ੍ਰਿੜਤਾ ਨੂੰ ਦੇਖ ਕਰਕੇ ਨਾ ਬੀਬੀ ਸੁਰਿੰਦਰ ਕੌਰ ਦੇ ਪਰਿਵਾਰ ਨੂੰ ਇਹ ਹੁਕਮ ਦਿੱਤਾ ਹੈ ਕਿ ਤੁਸੀਂ ਭਾਈ ਸੁਰਿੰਦਰ ਸਿੰਘ ਜੀਆਂ ਦੀ ਫੋਟੋ ਦੇ ਨਾਲ ਇਹਨਾਂ ਦੇ ਆਨੰਦ ਕਾਰਜ ਕਰਦੇ ਹੋਇਆ ਵੀ ਇਸੇ ਤਰ੍ਹਾਂ ਉਹਨਾਂ ਦੇ ਆਨੰਦ ਕਾਰਜ ਭਾਈ ਸਾਹਿਬ ਜੀਆਂ ਦੀ ਫੋਟੋ ਦੇ ਨਾਲ ਹੋਏ ਨੇ। ਸਾਰੀ ਉਮਰ ਪਤੀ ਬ੍ਰਤਾ ਧਰਮ ਦੇ ਅੰਦਰ ਪਰਪੱਕ ਰਹੇ ਨੇ। ਸਾਖੀ ਸਰਵਣ ਕਰਨ ਦਾ ਉਦੇਸ਼ ਇਹ ਹੈ, ਕੱਲ੍ਹ ਆਪਾਂ ਸਾਰਿਆਂ ਨੇ ਹੀ ਇੱਕ ਬੜੀ ਦੁਖਦਾਈ ਖਬਰ ਸੁਣਨਾ ਕੀਤੀ ਹੈ। ਸੁੱਖਣ ਵਾਲਾ ਪਿੰਡ ਇੱਧਰ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਇੱਕ ਪਤਨੀ ਨੇ ਕੀ ਕੀਤਾ, ਆਪਣੇ ਘਰ ਵਾਲੇ ਨੂੰ ਮਾਰ ਕਰਕੇ ਉਹਦੀ ਪੈਲੀ ਹੜੱਪਣ ਦੀ ਕੋਸ਼ਿਸ਼ ਕੀਤੀ।
ਭਾਈ ਬੇਨਤੀ ਇਹ ਹੈ, ਜਿੱਥੇ ਇਹ ਗੱਲਾਂ ਹੋ ਰਹੀਆਂ ਨੇ ਸੰਸਾਰ ਦੇ ਅੰਦਰ, ਇਹ ਤਾਂ ਹੋ ਰਹੀਆਂ ਨੇ ਅਸੀਂ ਗੁਰਸਿੱਖੀ ਤੋਂ ਦੂਰ ਹੋ ਗਏ। ਜੇ ਕਿਧਰੇ ਗੁਰੂ ਸਾਹਿਬ ਜੀਆਂ ਦਾ ਮਨ ਦੇ ਅੰਦਰ ਭੈ ਹੁੰਦਾ ਨਾ, ਤੇ ਇਹ ਕਾਰਨ ਨਾ ਬਣਦੇ। ਜਿੱਥੇ ਬੀਬੀ ਸੁਰਿੰਦਰ ਕੌਰ ਜੀਆਂ ਨੇ ਸਿਰਫ ਮੰਗਣੀ ਹੋਈ ਹੈ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ, ਤੇ ਇੱਥੇ ਅੱਜ ਕੱਲ੍ਹ ਕੀ ਵਰਤ ਰਿਹਾ ਹੈ ਭਾਣਾ ਕਿ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਬੈਠ ਕਰਕੇ ਲਾਵਾਂ ਤੇ ਫੇਰੇ ਹੋਏ ਨੇ। ਗ੍ਰੰਥੀ ਸਿੰਘ ਨੇ ਪਹਿਲਾਂ ਅਰਦਾਸ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਆਗਿਆ ਲੈਣ ਵਾਸਤੇ ਕੀਤੀ ਹੈ ਕਿ ਸਤਿਗੁਰੂ ਸਾਹਿਬ ਜੀ ਆਪ ਜੀਆਂ ਦੀ ਆਗਿਆ ਹੋਵੇ ਤਾਂ ਇਹ ਫੇਰੇ ਆਰੰਭ ਕੀਤੇ ਜਾਣ, ਤੇ ਉਸ ਤੋਂ ਬਾਅਦ ਸੰਪੂਰਨਤਾ ਦੀ ਅਰਦਾਸ ਪੁਰਜੋਰ ਸੰਗਤ ਰੂਪੀ ਅੰਦਰ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਪਾਸ ਹੋਈ ਹੈ। ਤੇ ਅਸੀਂ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਜਦੋਂ ਕਿਸੇ ਨਾਲ ਆਨੰਦ ਕਾਰਜ ਕਰਦੇ ਹਾਂ ਨਾ, ਤੇ ਇੱਕ ਵਾਅਦਾ ਕਰਦੇ ਹਾਂ ਕਿ ਅੱਜ ਤੋਂ ਮੈਂ ਸਾਰੀ ਉਮਰ ਲਈ ਤੇਰਾ ਹਾਂ। ਤੇ ਜੇ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਵਾਅਦਾ ਕਰਕੇ ਜਿਸ ਨੇ ਆਪ ਜੀਆਂ ਦੇ ਉੱਪਰ ਯਕੀਨ ਕਰਨਾ ਕੀਤਾ, ਆਪ ਜੀਆਂ ਨੇ ਉਹਨੂੰ ਮਾਰ ਦੇਣਾ ਕੀਤਾ ਜਾਂ ਉਹਦੇ ਨਾਲ ਕਦੇ ਵੀ ਧੋਖਾ ਦੇਣਾ ਕਰ ਦਿੱਤਾ, ਧੋਖਾ ਕਰ ਦਿੱਤਾ ਨਾ, ਮਾਰ ਹੀ ਦਿੱਤਾ ਉਸਨੂੰ ਤਾਂ ਵਿਚਾਰੇ ਨੂੰ ਜਾਨ ਤੋਂ ਹੀ। ਤੇ ਇਸ ਦਾ ਲੇਖਾ ਵੀ ਦਰਗਾਹ ਦੇ ਅੰਦਰ ਹੋਵੇਗਾ। ਇਹ ਤਾਂ ਮਾਰ ਦੇਣ ਵਾਲਾ ਲੇਖਾ ਤਾਂ ਦਰਗਾਹ ਦੇ ਅੰਦਰ ਹੋਣਾ ਹੀ ਹੋਣਾ ਹੈ। ਹੋ ਸਕਦਾ ਇਸ ਸੰਸਾਰੀ ਦਰਗਾਹ ਦੇ ਅੰਦਰ ਇੱਥੇ ਕੋਰਟ ਕਚਹਿਰੀਆਂ ਦੇ ਕੇਸਾਂ 'ਚੋਂ ਬਰੀ ਹੋ ਜਾਵੇਂ, ਪਰ ਜਿਹੜਾ ਪਰਮਾਤਮਾ ਦੇ ਘਰ ਦਾ ਨਿਆਂ ਹੈ ਉਹ ਜ਼ਰੂਰ ਹੋ ਕੇ ਰਵੇਗਾ। ਜੇ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਸਨਮੁਖ ਬੈਠ ਕਰਕੇ ਜਿਹੜੀ ਤੂੰ ਗਲਤੀ ਕੀਤੀ ਹੈ ਉਹ ਗਲਤੀ ਕਦੇ ਮਾਫ ਨਹੀਂ ਹੋਵੇਗੀ। ਜੇ ਕੋਈ ਗਲਤੀ ਕਿਧਰੇ ਮਨੁੱਖ ਬਾਹਰ ਬਹਿ ਕੇ ਕਰ ਆਵੇ ਨਾ, ਗੁਰੂ ਘਰ ਤੋਂ ਬਾਹਰ, ਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਤੋਂ ਬਾਹਰ, ਜਦੋਂ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਆ ਕਰਕੇ ਨਤਮਸਤਕ ਹੋਈਦਾ ਹੈ, ਗੁਰੂ ਸਾਹਿਬ ਕਿਰਪਾ ਕਰਦੇ ਆ, ਉਹ ਜਿਹੜੀ ਗਲਤੀ ਹੈ ਉਹ ਮਾਫ ਹੋ ਜਾਂਦੀ ਹੈ, ਉਹ ਕਰਮ ਪੁੱਠਿਆਂ ਤੋਂ ਸਿੱਧੇ ਹੋ ਜਾਂਦੇ ਆ। ਤੇ ਜਿਹੜੀ ਗਲਤੀ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਬੈਠ ਕਰਕੇ ਵਾਅਦਾ ਕਰਕੇ ਕਰ ਦਿੱਤੀ, ਉਹਦੀ ਮਾਫੀ ਪੂਰੀ ਜ਼ਿੰਦਗੀ, ਜਿੰਨਾ ਚਿਰ ਤੇਰੀ ਰੂਹ ਇਹ ਜਿਹੜੇ ਸੰਸਾਰ ਦੇ ਉੱਪਰ ਰਹਿ ਗਈ ਓਨਾ ਚਿਰ ਤਾਂ ਛੱਡੋ, ਜਿਸ ਦਿਨ ਇਸ ਦਾ ਅੰਤਲਾ ਸਮਾਂ ਆ ਗਿਆ, ਇਹ ਜਿਹੜਾ ਢੋਲ ਜਿਹੜਾ ਸਰੀਰ ਰੂਪੀ ਘੜਾ ਚੱਕ ਰਹੇ ਹਾਂ, ਜਿਸ ਦਿਨ ਇਹ ਭੱਜ ਗਿਆ ਉਸ ਤੋਂ ਬਾਅਦ ਵੀ ਇਸ ਦਾ ਲੇਖਾ ਹੋਵੇਗਾ। ਸੋ ਭਾਈ ਇਹ ਬੇਨਤੀ ਹੈ, ਜਿੱਥੇ ਆਪ ਜੀਆਂ ਨੇ ਇਹ ਜਿਹੜੀਆਂ ਘਟਨਾਵਾਂ ਬਹੁਤਾਂਤ ਵਾਪਰ ਰਹੀਆਂ ਨੇ, ਉੱਥੇ ਆਪਣੇ ਪਰਿਵਾਰ ਨੂੰ ਸਮਝਾਉਣਾ ਹੈ, ਬੱਚਿਆਂ ਧੀਆਂ ਬੱਚਿਆਂ ਨੂੰ ਭਾਈ ਨਹੀਂ, ਜੇ ਅਸੀਂ ਤੈਨੂੰ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਲੜ ਲਾ ਰਹੇ ਹਾਂ, ਤੂੰ ਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਰਾਹੀਂ ਕਿਸੇ ਦੇ ਲੜ ਲਾ ਰਹੇ ਹਾਂ, ਤੂੰ ਪੁਰਜੋਰ ਪੂਰੀ ਉਮਰ ਉਹਦਾ ਹੋ ਕੇ ਰਹਿਣਾ।
ਪਹਿਲੀ ਤਾਂ ਗੱਲ ਪਹਿਲਾਂ ਬੱਚਿਆਂ ਨੂੰ ਇਹ ਜ਼ਰੂਰ ਪੁੱਛਿਆ ਜਾਵੇ, ਭਾਈ ਆਪ ਜੀਆਂ ਦੀ ਮਰਜ਼ੀ ਕਿਧਰੇ ਹੋਰ ਤਾਂ ਨਹੀਂ, ਤਾਂ ਕਰਕੇ ਭਾਈ ਜੋ ਅਜਿਹੇ ਕਰਮ ਹੋਣ ਤੋਂ ਬਚ ਸਕਣ, ਗੁਰੂ ਸਾਹਿਬ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜਿੱਥੇ ਆਪਾਂ ਗੁਰ ਇਤਿਹਾਸ ਦੀ ਗੱਲ ਕਰਨੀ ਹੈ, ਉੱਥੇ ਆਪਾਂ ਨੂੰ ਇਹ ਜਿਹੜੇ ਸੰਸਾਰਿਕ ਕੁਰੀਤੀਆਂ ਨੇ ਇਹਨਾਂ ਤੋਂ ਨਿਰਲੇਪ ਰਹਿਣ ਦੇ ਬਾਰੇ ਵੀ ਜਾਣਕਾਰੀ ਹੋਣੀ ਬੜੀ ਜ਼ਰੂਰੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਭਾਈ ਸਤਵੰਤ ਸਿੰਘ ਜੀਆਂ ਦੇ ਪਿਤਾ ਜੀਆਂ ਨੇ ਜਿੱਥੇ ਤਿੰਨਾਂ ਦੀ ਸੁਪਤਨੀ ਦਾ ਸਾਰੀ ਉਮਰ ਖਿਆਲ ਰੱਖਣਾ ਕੀਤਾ, ਉਸ ਤੋਂ ਬਾਅਦ ਪਤਨੀ ਨੇ ਪਤੀਵਰਤਾ ਧਰਮ ਨਿਭਾਇਆ। ਤਾਂ ਭਾਈ ਸਤਵੰਤ ਸਿੰਘ ਜੀਆਂ ਦੇ ਪਿਤਾ ਜਦੋਂ ਅਖੀਰਲੀ ਵਾਰ ਭਾਈ ਸਤਵੰਤ ਸਿੰਘ ਜੀਆਂ ਨੂੰ ਮਿਲਣ ਗਏ ਨਾ, ਭਾਈ ਸਤਵੰਤ ਸਿੰਘ ਜੀਆਂ ਦੇ ਬੋਲ ਸਨ ਕਿ ਪਿਤਾ ਜੀਓ, ਕਿਧਰੇ ਦੁਨੀਆ ਦੇ ਅੰਦਰ ਇਹ ਮਨ ਦੇ ਅੰਦਰ ਖਿਆਲ ਨਾ ਰਹਿ ਜਾਵੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਜਿਹੜੇ ਜੈਕਾਰੇ ਛੱਡੇ ਸਨ ਪੁੱਤਰਾਂ ਦੀ ਮੌਤ ਤੇ, ਇਹ ਕਿਧਰੇ ਐਵੇਂ ਗੱਲਾਂ ਹੀ ਆ, ਮਿਥਿਹਾਸਕ ਆ। ਤੇ ਕਹਿੰਦੇ ਤੁਸੀਂ ਇਹ ਜਿਹੜੇ ਨੂੰ ਨਾ ਇਤਿਹਾਸਕ ਕਰਕੇ ਦਿਖਾਇਓ, ਤੁਸੀਂ ਇਸ ਗੱਲਾਂ ਨੂੰ, ਇਹ ਬਾਤਾਂ ਨੂੰ, ਇਹ ਬਾਬੇ ਕੇ ਇਤਿਹਾਸ ਨੂੰ ਸੁਰਜੀਤ ਕਰਕੇ ਦਿਖਾਇਓ, ਕਿਉਂਕਿ ਇਤਿਹਾਸ ਸਦਾ ਹੀ ਦੁਹਰਾਇਆ ਜਾਂਦਾ ਹੈ। ਜਿਸ ਸਮੇਂ ਭਾਈ ਸਤਵੰਤ ਸਿੰਘ ਜੀਆਂ ਨੇ ਇਹ ਬਚਨ ਪਿਤਾ ਜੀਆਂ ਨੂੰ ਕਹੇ, ਨਾਲ ਕਹਿਣਾ ਕੀਤਾ, ਸੁਬਾਹ 5 ਕੁ ਵਜੇ ਮੈਨੂੰ ਫਾਂਸੀ ਦੀ ਸਜ਼ਾ ਹੋਣੀ ਹੈ, ਮੈਨੂੰ ਫਾਂਸੀ ਦਿੱਤੀ ਜਾਣੀ ਹੈ, ਮੇਰੀ ਅੰਤਿਮ ਇੱਛਾ ਇਹ ਪਿਤਾ ਜੀ ਆਪ ਜੀ ਜੇਲ੍ਹ ਦੇ ਬਾਹਰ ਬੈਠ ਕਰਕੇ ਜੇਲ੍ਹ ਦੇ ਬਾਹਰ ਜੈਕਾਰੇ ਛੱਡੋ ਤੇ ਉਹ ਜੈਕਾਰਿਆਂ ਦੀ ਗੂੰਜ ਮੇਰੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਹੈ। ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਆਪਾਂ ਨੂੰ ਪੂਰਨੇ ਪਾ ਕੇ ਦਿਖਾਏ, ਉੱਥੇ ਭਾਈ ਸਤਵੰਤ ਸਿੰਘ ਜੀਆਂ ਦੇ ਪਿਤਾ ਨੇ ਉਹ ਪੂਰਨਿਆਂ ਦੇ ਉੱਪਰ ਚੱਲ ਕੇ ਦਿਖਾਉਣਾ ਕੀਤਾ। ਤੇ ਜੇ ਕਿਧਰੇ ਇਹ ਪੂਰਨੇ ਭਾਈ ਸਤਵੰਤ ਸਿੰਘ ਜੀ ਪਤਨੀ ਨੇ ਪਾ ਕਰਕੇ ਦਿੱਤੇ ਨੇ, ਤੇ ਆਪਾਂ ਵੀ ਕੋਸ਼ਿਸ਼ ਕਰੀਏ ਉਹਨਾਂ ਦੇ ਉੱਪਰ ਚੱਲੀਏ। ਭਾਈ ਬੰਦਿਆਂ ਨੂੰ ਵੀ ਪੁਰਜੋਰ ਬੇਨਤੀ ਹੈ, ਆਪ ਵੀ ਪਤਨੀ ਵਰਤਾ ਧਰਮ ਦੇ ਅੰਦਰ ਪੁਰਜੋਰ ਰਹੋ। ਗੁਰੂ ਸਾਹਿਬ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਹ ਕੁਰੀਤੀਆਂ ਤੋਂ ਆਪ ਹੱਥ ਦੇ ਕੇ ਬਚਾਉਣ। ਆਪ ਜੀਆਂ ਦੇ ਨਾਲ ਵਿਚਾਰਾਂ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਦੀ ਸੰਗਤ ਬਖਸ਼ਣ ਯੋਗ ਹੈ। ਆਪ ਸਰਬੱਤ ਸੰਗਤ ਬਖਸ਼ਣਹਾਰ ਹੋ, ਗੁਰੂ ਸਾਹਿਬ ਬਖਸ਼ਣਹਾਰ ਹਨ, ਆਪ ਸਰਬੱਤ ਸੰਗਤ ਨੇ ਬਖਸ਼ ਲੈਣਾ। ਅਖੀਰ ਦੇ ਅੰਦਰ ਦੋਏ ਕਰ ਜੋੜ ਗੱਜ ਕੇ ਬੁਲਾਓ ਫਤਿਹ, ਆਖੋ ਜੀ।